ਕੀ ਕਰਦੇ ਸੀ? ਮੈਨੂੰ ਖੁੱਲ ਕੇ ਦੱਸ ਮੇਰੀ ਮੇਰੀ ਧੀ, ਤੇ ਕੀ ਕੀ ਤੇਰੇ ਨਾਲ ਕਰਦੇ ਸੀ, ਕੀ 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 ਪੈਸੇ ਲੈਂਦੇ, ਕਿਹਦੇ ਕਿਹਦੇ ਨਾਲ ਭੇਜਦੇ ਸੀ, ਕੀ ਕਿੱਦਾਂ ਕਿੱਦਾਂ, ਸਭ ਕੁਝ ਦੱਸ ਮੇਰੀ ਧੀ।
ਇਹਨਾਂ ਦਾ ਕੋਈ ਆਪਸ ਇਹਨਾਂ ਦੇ ਕੋਲ ਨੰਬਰ ਹੈਗੇ ਫੋਨ 'ਚ, ਇਹਨਾਂ ਨੂੰ ਪੁੱਛੋ ਕੌਣ ਸੀ, ਕਿੱਥੋਂ ਸੀ। ਇਹਨਾਂ ਦਾ ਮੇਰੇ ਕੋਈ ਯਾਦ ਨਹੀਂ, ਬਸ ਮੈਨੂੰ ਇੱਧਰ ਲੈ ਗਏ, ਇੱਧਰ ਲੈ ਗਏ, ਇੱਧਰ ਲੈ ਗਏ।
ਸੰਗਤ ਜੀ, ਜਿੱਦਾਂ ਤੁਸੀਂ ਵੀਡੀਓ ਵੇਖੀ ਸੀ ਕਿ ਕਿਵੇਂ ਸਕੀ ਭੂਆ ਵੱਲੋਂ ਆਪਣੀਆਂ ਭਤੀਜਿਆਂ ਨੂੰ ਵੇਚ ਦਿੱਤਾ ਗਿਆ ਸੀਗਾ ਪਿੰਡ ਪੀਹਵਾਲ, ਜ਼ਿਲ੍ਹਾ ਤਰ- ਅਹ ਜ਼ਿਲ੍ਹਾ ਫਿਰੋਜ਼ਪੁਰ ਤੋਂ।
ਨਾਲ ਇਹਦੀ ਨਨਾਣ ਆ ਵੀਰ ਜੀ।
ਅੱਛਾ।
ਉਹ ਵੀ ਚਿੱਟਾ ਲਾਉਂਦੀ ਆ, ਇਹਦੇ ਹਸਬੈਂਡ ਆ, ਉਹ ਵੀ ਚਿੱਟਾ ਲਾਉਂਦੇ ਆ। ਦੋ ਇਹਦੇ ਗੁੱਡੀਆਂ ਹੈ, ਇੱਕ ਬੇਟਾ ਹੈ।
ਅੱਛਾ।
ਕੁੜੀਆਂ ਇਹਨਾਂ ਵਿਚਾਰੀ ਦੀਆਂ ਦੋਵੇਂ ਵੇਚ ਵੇਚ ਤੇ।
ਅੱਛਾ, ਵੇਚ ਦਿੱਤੀਆਂ? ਭੈਣ ਵੇਚੀਆਂ ਗਈਆਂ ਸੀਗੀਆਂ, ਉਹਨਾਂ ਨਾਲ ਆਪਣੀ ਗੱਲਬਾਤ ਹੋਈ ਆ। ਤੇ ਬੇਨਤੀ ਇੱਕ ਇਹ ਆ ਕਿ ਮੇਰੀਆਂ ਭੈਣਾਂ, ਮੇਰੀਆਂ ਧੀਆਂ, ਮੇਰੀਆਂ ਮਾਵਾਂ ਇਹ ਵੀਡੀਓ ਨਾ ਵੇਖਿਓ, ਕਿਉਂਕਿ ਇਸ ਦੇ ਵਿੱਚ ਮੈਂ ਬੱਚੀ ਤੋਂ ਬਹੁਤ ਕੁਝ ਪੁੱਛਿਆ ਸੀਗਾ, ਕਿਉਂਕਿ ਉਹ ਜਾਣਨਾ ਸਾਨੂੰ ਅ, ਜ਼ਰੂਰੀ ਸੀ ਸੀਗਾ ਤਾਂ ਜੋ ਅਸੀਂ ਬੱਚਿਆਂ ਦੀ ਭੂਆ ਦੇ ਉੱਤੇ ਕਾਰਵਾਈ ਕਰਾ ਸਕਦੇ। ਸੋ ਹਾਂ ਮੇਰਾ ਪੁੱਤ, ਹੁਣ ਦੱਸ।
ਤਾਂ ਤੁਸੀਂ ਹੁਣ ਡੈਡੀ ਉਹਨਾਂ ਕੋਲ ਨਹੀਂ ਜਾ ਸਕਦੇ?
ਮੈਂ ਪੁੱਤ, ਡੈਡੀ ਤੇਰਾ ਅੰਦਰ ਵਾ ਤੇ ਮੈਂ ਬਾਹਰ ਵਾ ਸੀ ਨਾ, ਇਹ ਹਸਪੀਟਲ ਆਏ ਆ, ਠੀਕ ਹੈ ਜੀ? ਤੇ ਡੈਡੀ ਦੇ ਹਸਪੀਟਲ ਦੇ ਅੰਦਰ ਆ, ਮੈਂ ਬਾਹਰ ਵਾ।
ਅੱਛਾ।
ਤੇਰੀ ਪੰਜ ਮਿੰਟ ਚ ਮੈਂ ਗੱਲ ਕਰਵਾ ਦੇਣਾ।
ਹਾਂਜੀ।
ਦੱਸ, ਕੀ ਦੱਸਣਾ ਚਾਹੁੰਦੀ ਆ?
ਤੇ ਮੇਰੀ ਮੰਮੀ ਕਿੱਦਾਂ ਦੇ ਸੱਟਾਂ ਸੱਟਾਂ ਲੱਗੀਆਂ ਹੋਈਆਂ ਕੋਈ?
ਤੇਰੀ ਮੰਮੀ ਨੂੰ ਤੇ ਅਹ, ਬਹੁਤ ਮਤਲਬ ਕਿ ਤੇਰੀ ਅਹ, ਕਿਸੇ ਨੇ ਕੁੱਟਿਆ ਸੀਗਾ, ਉਹ ਵੀ ਤੇਰੀ ਮੰਮੀ ਹੁਣ ਮੇਰੇ ਕੋਲ ਆ, ਸੇਫ ਵਾ।
ਹਾਂਜੀ, ਠੀਕ ਆ।
ਹਾਂ, ਤੂੰ ਦੱਸ ਮੇਰਾ ਪੁੱਤ, ਕੀ ਆਂਦੀ, ਕੀ ਦੱਸਣਾ ਚਾਹੁੰਦੀ ਆ?
ਤੇ ਇਹਨਾਂ ਨੇ ਕੁੱਟਿਆ ਕੁੱਟਿਆ ਕੀਤਾ ਹੈ।
ਹੈ?
ਇਹਨਾਂ ਨੇ ਮੇਰੇ ਨਾਲ ਤੇ ਮੇਰੀ ਮੰਮੀ ਨਾਲ ਬਹੁਤ ਗਲਤ ਕੀਤਾ ਹੈ।
ਕਿੰਨਾ ਨੇ?
ਇਹਨਾਂ ਨੇ, ਮੇਰੀ ਭੂਆ ਨੇ, ਮੇਰੇ ਪਾਪਾ ਨੇ।
ਪਾਪਾ ਨੇ ਵੀ? ਪੁੱਤ, ਕੀ ਗਲਤ ਕੀ ਹੈ?
ਪਾਪਾ ਨਹੀਂ, ਪਾਪਾ ਨੇ। ਗੱਲ ਇਹ ਕਿ ਇਹਨਾਂ ਨੇ ਮੇਰਾ ਵਿਆਹ ਵੀ ਮਤਲਬ ਕਿ ਜਿਵੇਂ ਦੂਸਰੀ ਤਰ੍ਹਾਂ ਨਹੀਂ ਕਰਵਾਉਂਦੇ ਹੈਗੇ ਵਿਆਹ ਇਹਨਾਂ ਨੇ ਦੂਸਰੀ
ਦੂਸਰੀ ਤਰ੍ਹਾਂ ਕਿਦਾਂ? ਖੁੱਲ ਕੇ ਦੱਸ ਮੇਰੀ ਭੈਣ।
ਏਦਾਂ ਨਹੀਂ, ਫਿਰ ਆਮਨੇ ਸਾਹਮਣੇ ਬਾਤ ਕਰਦੇ। ਫਿਰ ਮੇਰੇ ਕੋ ਮਾਸੀ ਕੋ ਦੱਸਣਾ, ਫਿਰ ਉਹ ਤੁਹਾਨੂੰ ਦੱਸ ਦੇਗੀ ਕਿੱਦਾਂ ਗੱਲ ਹੈ।
ਪੁੱਤ, ਤੂੰ ਸਾਹਮਣੇ, ਤੂੰ ਸਾਨੂੰ ਦੱਸ ਮੇਰੀ ਭੈਣ, ਜੇ ਤੇਰਾ ਤੇਰਾ ਤੈਨੂੰ ਇਹਨਾਂ ਵੇਚਿਆ ਸੀਗਾ?
ਹਾਂਜੀ, ਇਹਨਾਂ ਨੇ ਤਿੰਨ ਲੱਖ ਰੁਪਇਆ ਲਿਆ ਸੀਗਾ।
ਕਿੰਨੇ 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 ਲਿਆ, ਨਾ ਤੂੰ ਦੱਸ।
ਵਿਚੋਲੇ ਸੀ, ਵਿਚੋਲਿਆਂ ਨੇ ਤਾਂ ਕੁਝ ਕਹਿ ਨਹੀਂ ਸਕਦੇ। ਤੇ ਇਹਨਾਂ ਨੇ ਜੋ ਮੇਰੀ ਜੋ ਉਹ ਭੂਆ ਏ,
ਹਾਂ।
ਨਵੇਂ ਫੁੱਫਾ ਏ, ਉਹਨਾਂ ਦੋਨਾਂ ਨੇ ਮੈਨੂੰ ਕਿਹਾ, ਇਹਨਾਂ ਨੇ ਇਹ ਕਿਹਾ ਸੀਗਾ ਤੇਰਾ ਵਿਆਹ ਕਰਦੇ ਹਾਂ। ਇਹਨਾਂ ਨੇ ਤਿੰਨ ਲੱਖ ਰੁਪਇਆ ਦੇ ਕੇ ਮੈਨੂੰ ਭੇਜਤਾ, ਪ੍ਰੂਫ ਦਿੱਤੇ ਇਹਨਾਂ ਨੇ।
ਤੇਰੇ ਪਾਪਾ ਨੇ ਪਾਪਾ ਨੇ ਵੀ ਪੈਸੇ ਲਏ ਸੀਗੇ?
ਪਾਪਾ ਨੇ ਨਹੀਂ।
ਹੈ?
ਪਾਪਾ ਹੈ ਕਿ ਪਾਪਾ ਕੰਮ ਤੇ ਜਾਂਦੇ ਸੀਗੇ।
ਅੱਛਾ।
ਹਾਂ।
ਅੱਛਾ, ਤੇਰੀ ਭੂਆ ਨੇ ਤਿੰਨ ਲੱਖ ਲੈ ਲਿਆ ਤੇ ਤੇਰੇ ਫੁੱਫੜ ਨੇ ਲੈ ਲਿਆ ਤਿੰਨ ਲੱਖ, ਹਨਾ?
ਹਾਂ।
ਕੀ ਨਾਂ ਭੂਆ ਤੇਰੀ ਦਾ?
ਭੂਆ ਦਾ ਨਾਮ ਪਰਮਜੀਤ ਆ।
ਓਕੇ, ਤੇ ਫੁੱਫੜ ਦਾ ਨਾਂ?
ਗੁਰਪ੍ਰੀਤ ਸਿੰਘ।
ਮੇਰੀ ਧੀਏ, ਜੇ ਤੂੰ ਸਾਡਾ ਸਾਥ ਦੇਵੇਂਗੀ ਨਾ, ਇਹਨਾਂ ਕਤੀੜਾਂ ਨੂੰ ਆਪਾਂ ਇਹਨਾਂ ਨੂੰ ਸਜ਼ਾ ਦਿਵਾਵਾਂਗੇ। ਤੈਨੂੰ ਬਹੁਤ ਮਾਰਦੀ ਰਹੀ ਤੇਰੀ ਭੂਆ?
ਹਾਂਜੀ, ਤੁਹਾਨੂੰ ਕਿਹਨੇ ਦੱਸਿਆ ਇਹ ਗੱਲ?
ਪੁੱਤ, ਮੈਂ ਸੰਸਥਾ ਵੱਲੋਂ ਆ, ਠੀਕ ਹੈ ਜੀ। ਪਿਛਲੇ ਤਿੰਨ ਦਿਨ
ਹਾਂਜੀ, ਉਹ ਤਾਂ ਠੀਕ ਹੈ, ਇਹਨਾਂ ਨੇ ਕਿਹਾ ਨਾ ਕਿ ਅਹ, ਵੀ ਪੜੋਸੀ ਵਾਲਿਆਂ ਨੂੰ ਦੱਸਿਆ ਵਾ ਉਹਨਾਂ ਨੇ।
ਸਾਰਾ ਪਿੰਡ ਮੈਨੂੰ ਜਾਣਦਾ ਵਾ। ਮੈਨੂੰ ਨਾ ਅ- ਅ- ਅਸਲ ਦੇ ਵਿੱਚ ਪੁੱਤ ਮੈਨੂੰ ਇਨਫੋਰਮੇਸ਼ਨ ਆਈ ਸੀਗੀ ਕਿ ਧੀਆਂ ਨੂੰ ਪਿਓ ਹੀ ਤੇਰੇ ਨਾਲ ਕੁਝ, ਜਦੋਂ ਤੂੰ ਉੱਥੇ ਰਹਿੰਦੀ ਸੀਗੀ ਉਦੋਂ ਤੇਰੇ ਨਾਲ ਕੀ ਗਲਤ ਕਰਦੇ ਸੀਗੇ, ਇਹ ਦੱਸ।
ਉਹ ਸਿਰਫ ਭੂਆ ਦਾ ਤੇ ਫੁੱਫੜ ਦਾ ਹੱਕ ਆ। ਉਹਨਾਂ ਨੇ ਕਿਹਾ ਜੋ ਕਿ ਮੇਰੇ ਨਾਲ ਮੇਰੇ ਨਾਲ ਤੇ ਮੇਰੀ ਮੰਮੀ ਸੀ।
ਮੈਂ ਪੁੱਤ ਮੈਂ ਪੁੱਤ ਤੇ ਨਹੀਂ ਕਹਿਣਾ, ਭੂਆ ਤੇ ਫੁੱਫੜ ਤੇਰੇ ਨਾਲ ਕੀ ਕਰਦੇ ਸੀ ਜਦੋਂ ਤੂੰ ਇੱਥੇ ਆਪਣੇ ਅ, ਨਹੀਂ ਸੀ ਵਿਆਹੀ, ਉਦੋਂ ਕੀ ਕਰਦੇ ਸੀ ਤੇਰੇ ਨਾਲ, ਇਹ ਦੱਸ।
ਮੇਰੀ ਮੰਮੀ ਦਾ ਮੈਂ ਜਦੋਂ ਹੀ ਵਿਆਹ ਸੀ ਇਹਨਾਂ ਨੇ ਮੈਨੂੰ, ਮੈਂ ਨੌਂ ਸਾਲ ਦੀ ਸੀ ਪਹਿਲਾਂ ਤਾਂ ਮੈਂ ਆਪਣੇ ਨਾਨਾ ਦੇ ਘਰੇ ਰਹਿੰਦੀ ਸੀ।
ਹਾਂਜੀ।
ਉਹਨਾਂ ਨੇ ਜਦ ਮੇਰੇ ਨਾਨਾ ਨਾਨੀ ਨਹੀਂ ਰਹੇ ਤਾਂ ਫਿਰ ਉਹਨਾਂ ਨੇ ਕਿਹਾ ਵੀ ਇਹਨਾਂ ਨੇ ਮੈਨੂੰ ਏਦਾਂ ਕਿਹਾ ਕਿ ਅਸੀਂ ਤੈਨੂੰ ਇਸ ਕਰਕੇ ਲੈ ਕੇ ਆਏ ਆ ਕਿ ਤੇਰੇ ਮਾਮਾ ਮਾਮੀ ਤੇਰੇ ਤੋਂ ਕੰਮ ਕਰਵਾਉਣਗੇ। ਮੈਂ ਤੇ ਵਧੀਆ ਪੜ੍ਹੀ ਜਾਂਦੀ ਸੀ, ਵਧੀਆ ਕੰਮ ਕਰੀ ਜਾਂਦੀ ਸੀ, ਉਹਨਾਂ ਨੇ ਮੈਨੂੰ ਕੁਛ ਕਹਿੰਦੇ ਨਹੀਂ ਸੀਗੇ।
ਓਕੇ।
ਪਰ ਜਦੋਂ ਦਾ ਇਹਨਾਂ ਨੇ ਮੈਨੂੰ ਇੱਥੇ ਲੈ ਕੇ ਆਏ, ਇਹਨਾਂ ਨੇ ਮੈਨੂੰ ਆਪਦੀ ਧੀ ਸਮਝਿਆ ਹੀ ਨਹੀਂ।
ਓਕੇ।
ਇਹਨਾਂ ਨੇ ਜੋ ਦੂਸਰੀ ਕੁੜੀ ਉਹਨੂੰ ਬਹੁਤ ਪਿਆਰ ਨਾਲ ਰੱਖਿਆ ਤੇ ਮੇਰੇ ਨਾਲ ਇਹਨਾਂ ਨੇ ਉਹ ਕੁਛ ਕੀਤਾ ਜੋ ਨਹੀਂ ਕਰਨਾ।
ਮੈਂ ਪੁੱਤ ਸੁਣ ਚ ਆਇਆ ਵਾ, ਚਲੋ ਮੇਰੀ ਤੂੰ ਧੀ ਆ ਹਨਾ, ਤੈਨੂੰ ਪੈਸੇ ਲੈ ਕੇ ਇਹ ਮੁੰਡਿਆਂ ਕੋਲ ਵੀ ਘੱਲਦੇ ਸੀਗੇ?
ਹਾਂਜੀ।
ਆ ਕਿੰਨੇ ਪੈਸੇ ਲੈਂਦੇ?
ਨਸ਼ਾ ਕਰਦੇ ਆ ਇਹ।
ਹੈਂ?
ਨਸ਼ਾ ਕਰਦੇ, ਨਸ਼ਾ ਕਰਦੇ, ਨਸ਼ਾ।
ਤੇ ਕੀ ਕਰਦੇ ਸੀ, ਮੈਨੂੰ ਖੁੱਲ ਕੇ ਦੱਸ ਮੇਰੀ ਮੇਰੀ ਧੀ, ਵੀ ਕੀ ਕੀ ਤੇਰੇ ਨਾਲ ਕਰਦੇ ਸੀ, ਕੀ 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 ਪੈਸੇ ਲੈਂਦੇ, ਕਿਹਦੇ ਕਿਹਦੇ ਨਾਲ ਭੇਜਦੇ ਸੀ, ਕੀ ਕਿੱਦਾਂ ਕਿੱਦਾਂ, ਸਭ ਕੁਝ ਦੱਸ ਮੇਰੀ ਧੀ।
ਇਹਨਾਂ ਦਾ ਕੋਈ ਆਪਸ ਇਹਨਾਂ ਦੇ ਕੋਲ ਨੰਬਰ ਹੈਗੇ ਫੋਨ 'ਚ, ਇਹਨਾਂ ਨੂੰ ਪੁੱਛੋ ਕੌਣ ਸੀ ਕਿੱਥੋਂ ਤੇ ਇਹਨਾਂ ਦਾ ਮੇਰੇ ਕੋਈ ਯਾਦ ਨਹੀਂ, ਬਸ ਮੈਨੂੰ ਇੱਧਰ ਲੈ ਗਏ, ਇੱਧਰ ਲੈ ਗਏ, ਇੱਧਰ ਲੈ ਗਏ ਬਸ।
ਤੇਰੇ ਨਾਲ ਗਲਤ ਹਰਕਤਾਂ ਕਰਾਉਂਦੇ ਸੀ ਹਨਾ?
ਹਾਂਜੀ।
ਤੇ ਤੇ ਪੈਸੇ ਇਹ ਲੈਂਦੇ ਸੀ ਨਾ, ਪੈਸੇ ਖਾਂਦੇ ਸੀ ਨਾ, ਮਤਲਬ ਕਿ ਪੰਜ ਸੌ ਰੁਪਇਆ ਲੈ ਲਿਆ ਕਿਸੇ ਤੋਂ, ਦੋ ਸੌ ਰੁਪਇਆ ਲੈ ਲਿਆ ਤੇ ਤੈਨੂੰ ਭੇਜ ਦਿੰਦੇ ਸੀ ਉਹਨਾਂ ਨਾਲ ਹਨਾ?
ਉਸ ਕੁਛ ਨਹੀਂ ਕਦੇ ਚਿੱਟਾ ਲੈ ਲੈਂਦੇ ਸੀਗੇ।
ਕਿੱਦਾਂ?
ਚਿੱਟਾ ਨਹੀਂ ਹੁੰਦਾ ਚਿੱਟਾ?
ਹਾਂਜੀ।
ਉਹ ਪੀਂਦੇ ਆ ਇਹ।
ਨਹੀਂ, ਉਹ ਮਤਲਬ ਕਿ ਤੈਨੂੰ ਭੇਜ ਕੇ ਤੇ ਉਹ ਉਹਨਾਂ ਤੋਂ ਲੈ ਲੈਂਦੇ ਸੀਗੇ, ਚਿੱਟਾ ਲੈ ਲੈਂਦੇ ਸੀਗੇ ਪੈਸੇ?
ਕभी ਚਿੱਟਾ ਲੈ ਲੈਂਦੇ ਸੀ, ਕਦੀ ਤੇ ਕभी ਪੈਸੇ ਲੈ ਲੈਂਦੇ ਸੀ।
ਤੇ ਕਦੀ ਪੁੱਤ ਏਦਾਂ ਵੀ ਕਰਦੇ, ਕਦੀ ਏਦਾਂ ਵੀ ਕਰ ਪੈਸੇ ਕਿੰਨੇ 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 ਪੈਸੇ ਲੈਂਦੇ ਸੀਗੇ?
ਪੈਸੇ ਕੋਈ ਨਹੀਂ ਰੁਪਏ, ਅੱਠ ਸੌ ਰੁਪਏ। ਹਾਂਜੀ।
ਪੈਸੇ ਕਿੰਨੇ ਕਿੰਨੇ ਲੈਂਦੇ ਸੀਗੇ?
ਚਾਰ ਹਜ਼ਾਰ ਰੁਪਏ ਹੋ ਗਿਆ, ਅੱਠ ਸੌ ਰੁਪਏ ਹੋ ਗਿਆ, ਪੰਦਰਾਂ ਸੌ ਰੁਪਏ ਹੋ ਗਿਆ।
ਤੇ ਭੇਜਦੇ ਤੈਨੂੰ ਰਾਤ ਨੂੰ ਭੇਜ ਦਿੰਦੇ ਸੀ ਹਨਾ?
ਰਾਤ ਨੂੰ ਵੀ ਤੇ ਦਿਨ ਨੂੰ ਪੜ੍ਹਾਈ
ਵਾਹ।
ਹੈਗੀ ਆ।
ਕੋਈ ਗੱਲ ਨਹੀਂ ਮੇਰੀ ਧੀਏ, ਅਸੀਂ ਤੇਰਾ ਸਾਥ ਦੇਵਾਂਗੇ, ਠੀਕ ਆ? ਤੂੰ ਮੇਰੇ ਪੁੱਤ ਇਹਨਾਂ ਵਿਰੁੱਧ ਕਾ- ਕਾਰਵਾਈ ਚਾਹੁੰਦੀ ਹੈ ਨਾ ਵੀ ਇਹਨਾਂ ਵਿਰੁੱਧ ਕਾ- ਕਾਰਵਾਈ ਹੋਵੇ?
ਇਹਦੇ ਵਿੱਚ ਮੇਰੇ ਮੰਮੀ ਪਾਪਾ ਦਾ ਤਾਂ ਕੋਈ ਹੱਥ ਨਹੀਂ ਹੈਗਾ, ਉਹ ਭੂਆ ਮੇਰੇ ਫੁੱਫੜ ਇਹਨਾਂ ਦਾ।
ਨਹੀਂ ਪੁੱਤ, ਤੇਰਾ ਪਾਪਾ, ਤੇਰੇ ਪਾਪੇ, ਤੇਰੇ ਪਾਪੇ ਨੂੰ ਕੋਈ ਵੀ ਪ੍ਰੋਬਲਮ ਨਹੀਂ ਹੋਊਗੀ। ਤੇਰਾ ਪਾਪਾ ਮੇਰੇ ਨਾਲ ਵਾ, ਚਾਹੇ ਤੂੰ ਗੱਲ ਵੀ ਕਰ ਸਕਦੀ ਹੈ। ਤੇਰੀ ਭੂਆ ਤੇ ਤੇਰਾ ਉਹ ਜਿਹੜਾ ਫੁੱਫੜ ਆ, ਉਹਨਾਂ ਤੇ ਆਪਾਂ ਕਾਰਵਾਈ ਕਰਾਵਾਂਗੇ, ਠੀਕ ਆ ਜੀ?
ਹਾਂਜੀ।
ਹਾਂ, ਠੀਕ ਆ। ਦੂਜੀ ਗੱਲ ਹੋਰ ਮੇਰੀ ਪੁੱਤ, ਤੇਰੀ ਤੇਰੀ ਸ਼ਾ- ਤੇਰੀ ਤੇਰਾ ਵਿ- ਮੇਰੀ ਮੇਰੀ ਗੱਲ ਸੁਣ, ਮੈਂ ਵੀ ਇਹ ਵੀ ਸੁਣਿਆ ਕਿ ਪੈਸੇ ਲੈ ਕੇ ਤੇਰਾ ਵਿਆਹ ਕਰ ਦਿੰਦੇ ਸੀਗੇ, ਵੀ ਅਗਲੇ ਕਿਸੇ ਨਾਲ ਤੋਰ ਦਿੰਦੇ ਸੀ ਪੈਸੇ ਲੈ ਕੇ, ਫੇਰ ਤੈਨੂੰ ਉੱਥੋਂ ਭਜਾ ਲਿਆਉਂਦੇ ਸੀਗੇ।
ਤਾਂ ਮੇਰੇ ਫੁੱਫੜ ਜੀ ਹਾਂਜੀ। ਨਹੀਂ, ਭਜਾ ਨਹੀਂ ਲਿਆਉਂਦੇ ਸੀਗੇ, ਮੈਂ ਮਨਾ ਕੇ ਦਿੱਤਾ ਹੋਇਆ ਸੀ, ਮੈਂ ਏਦਾਂ ਦਾ ਵਿਆਹ ਨਹੀਂ ਕਰਨਾ।
ਹਾਂਜੀ। ਕਿੱਦਾਂ ਕਿੱਦਾਂ?
ਹੈਲੋ।
ਹਾਂ ਪੁੱਤ, ਕੀ ਆਨਾ ਤੂੰ?
ਮੇਰੇ ਨਾ, ਹੈਲੋ।
ਹਾਂ ਹਾਂ, ਬੋਲ।
ਮੈਂ ਕਿਹਾ ਕੀ ਨਹੀਂ ਕਿ ਮੇਰੇ ਫੁੱਫੜ ਜੀ ਦਾ ਹੁਣ ਫੋਨ ਆਈ ਜਾਂਦਾ ਵਿੱਚ, ਅਗਰ ਮੈਂ ਐਡ ਕਰ ਲਾਂ ਤੇ ਤੁਸੀਂ ਬੋਲਿਓ ਨਾ ਵਿੱਚ, ਤੇ ਤੁਸੀਂ ਚੁੱਪ ਚੁੱਪ ਸੁਣ ਲਓਗੇ ਫਿਰ ਠੀਕ ਹੋ ਵੀ?
ਹਾਂ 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 ਪੁੱਤ, ਹਾਂ, ਐਡ ਕਰ ਲੈ, ਕੁਛ ਨਾ ਬੋਲੀ। ਹਾਂ, ਮੈਂ ਨਹੀਂ ਕੁਛ ਵੀ ਬੋਲਦਾ, ਮੈਂ ਸਾਇਲੈਂਟ ਲਾ ਲੈਣਾ।
ਤੁਸੀਂ ਫਿਰ ਸੁਣ ਲਿਓ ਜੀ।
ਹਾਂ ਹਾਂ ਹਾਂ।
ਹੈਲੋ। ਹੈਲੋ, ਕੌਣ ਹੈ? ਜੱਸੂ, ਜੱਸੂ, ਜੱਸੂ। ਹਾਂਜੀ। ਹੈਲੋ। ਹਾਂ ਹਾਂ। ਹੈਲੋ। ਬੁਆ ਧਮਕਾਈ ਜਾਂਦੇ, ਬੋਲਾ ਅਸੀਂ ਕੇਸ ਕਰ ਦਾਂਗੇ, ਨਹੀਂ ਸੱਚ ਸੱਚ ਦੱਸਿਆ ਤਾਂ।
ਕਿਉਂਕਿ ਸਾਡੇ ਨੂੰ ਕਿ ਮੈਂ ਕੋ ਕੀਤਾ ਹੀ ਨਹੀਂ ਤੇ ਕੈਦੀ ਦਾ ਤਾਂ ਜਾਣ ਕੇ ਕਰਦੇ ਆ। ਫਿਰ ਉਹ ਤਾਂ ਗਲਤੀ ਨਹੀਂ ਉਹਦੇ ਕਰ ਦੋ ਸਿੱਧਾ ਹੀ ਕਹਿ ਦੇ।
ਮੈਂ ਕਿਹਾ ਹੈ, ਮੈਂ ਤਾਂ ਕਿਹਾ, ਉਹ ਕਹਿੰਦੇ ਕਿ ਸਾਨੂੰ ਝੂਠ ਬੋਲੀ ਜਾਂਦੀ, ਹੁਣ ਸਾਰਿਆਂ ਨੇ ਦੱਸਿਆ ਹੈ ਕਿ ਉਲਟਾ ਕੰਮ ਕਰਦੀ।
ਉਹ ਤਾਂ ਕਰ ਦੋ। ਕੀ ਕਰਦੀ ਆ?
ਉਲਟਾ ਕੰਮ ਕਰਦੀ, ਹੋਟਲਾਂ 'ਚ ਜਾਂਦੀ ਰਹੀ ਆ, ਪਾਰਟੀਆਂ ਉਲਟਾ ਕੰਮ ਕਰਦੇ ਰਹੇ ਸੀ ਲੱਕੜੀ।
ਹੁਣ ਕਿਹਾ ਨਾ ਤਾਂ ਅਸੀਂ ਕੁਛ ਕੀਤਾ, ਨਾ ਸਾਨੂੰ ਕੋਈ ਲੋੜ ਆ ਕਰਨ ਦੀ, ਠੀਕ ਆ? ਇਹ ਨੌਕਰੀ ਨੌਕਰੀ ਟਾਈਮ ਕੱਟ ਲਿਆ ਤੇ ਜਦੋਂ ਅਸੀਂ ਭੁੱਖੇ ਮਰਦੇ ਤੇ ਉਹਨਾਂ ਕਿਸੇ ਨੂੰ ਦੇ ਨਹੀਂ, ਸਿੱਧਾ ਹੀ ਕਹਿ ਦੀ।
ਉਹ ਕਹਿੰਦੇ ਫੋਨ ਵੀ ਕਰਦੇ ਤੇ ਸਾਨੂੰ ਦੱਸ ਦਿਓ, ਮੈਂ ਤਾਂ ਕਿਹਾ ਨਹੀਂ ਕਰਦੇ।
ਫਿਰ ਕਰਦੇ ਹੀ ਨਹੀਂ, ਜਦੋਂ ਨੂੰ ਕਰਕੇ ਆਉਣਾ ਨੇ ਜਾਣ ਕੇ ਕਿਹਾ ਸੱਤ ਮਹੀਨੇ ਦਾ ਮੈਨੂੰ ਪਿੰਡੋਂ ਆਈ ਨੂੰ ਹੋ ਗਿਆ। ਦੱਸੋ ਹੈ ਕੋਈ ਗੱਲ ਨਹੀਂ, ਕੋਈ ਧੰਦਾ ਨਹੀਂ ਹੈ। ਰੋਟੀ ਦਾ ਮੈਂ ਜਿਹਨਾਂ ਬਾਈ ਦਾ ਫੋਨ ਚੱਕਿਆ, ਇਹਨਾਂ ਤੋਂ ਗੱਲ ਨਹੀਂ ਆ।
ਹਾਂ।
ਤੈਨੂੰ ਸਾਂਭਦੀ ਹੈ।
ਹਾਂ।
ਹਾਂ, ਤਾਂ ਦਵਾਈ ਦਵਾਉਂਦੇ ਕਰਦੇ ਆ, ਕਿਆ ਪੈਦਾ ਹੋ ਗਈ, ਕਦੀ ਚਾਹ ਰੋਟੀ ਬੇਟੀ ਬਣਾ ਦਿੰਦੀ ਹੈ। ਮੈਂ ਨੇ ਅੱਜ ਬਾਹਰੋਂ ਪੈਸੇ ਪਵਾ ਕੇ ਮੈਨੂੰ ਦਵਾਈ ਦਵਾਈ ਹੈ। ਮੇਰਾ ਤਾਂ ਕਿਸੇ ਨੇ ਢੋਆ ਨਹੀਂ ਪਾ ਲਿਆ, ਮੈਂ ਤੈਨੂੰ ਹੀ ਪਾ ਲਿਆ, ਦਿੱਤੀ ਨੂੰ ਹੀ ਪਾ ਲਿਆ, ਤੈਨੂੰ ਹੀ ਪਾ ਲਿਆ।
ਹਾਂ।
ਤੇਰੇ ਹੁਣ ਵੀ ਸਾਹਮਣੇ
ਲੋਕ ਪੁੱਛੀ ਜਾਂਦੇ ਤੇਰੀ ਭੈਣ ਦਾ ਵਿਆਹ ਇਹਨੂੰ ਕਹਿੰਦਾ ਸੱਚੀ ਤਿੰਨ ਮਹੀਨੇ ਹੋਏ ਆ ਤੇ ਬੋਲਦੇ।
ਤੇ ਨਹੀਂ ਹੋਈ ਆ ਤੀਜਾ ਮਹੀਨਾ ਚੱਲਦਾ ਪਿਆ ਵਾ, ਪੌਣੇ ਤਿੰਨ ਮਹੀਨੇ ਹੋ ਗਏ ਹੋਣਗੇ ਮੇਰੇ ਹਿਸਾਬ ਨਾਲ।
ਹਾਂ।
ਇੰਨੇ ਕੀ ਹੋਏ ਆ।
ਹਾਂ।
ਬਾਕੀ ਤੈਨੂੰ ਪਤਾ ਹੀ ਹੈ, ਤੇਰੇ ਡੈਡੀ ਨੂੰ ਪਤਾ ਹੋਊਗਾ, ਬਾਕੀ ਸਾਰੀ ਗੱਲ ਦਾ ਵੀ ਗੱਲਾਂ ਉਹ ਤੇ ਤਰੀਕੇ ਸੀਗੀ।
ਹੂੰ।
ਮੈਂ ਕਿਹਾ ਦੇਖੋ ਬਹੁਤ ਔਖੀ ਤੇ ਬਹੁਤ ਬਿਮਾਰ ਆ ਪੁੱਤ।
ਹਾਂ।
ਬਾਬਾ ਮੇਰਾ ਨਾ ਫੋਨ ਘੱਟ ਗਿਆ, ਘੰਟੀ ਕਰਾਉਣਾ ਰਹਿ ਗਿਆ ਫੋਨ ਨੇ।
ਅੱਛਾ।
ਜਦੋਂ ਤੂੰ ਕੋਈ ਕੀਤਾ ਹੀ ਨਾ ਤੇ ਕਹੀਏ ਨਾ ਕਿ ਬੋਲਣਾ ਕਰਨਾ ਏਦਾਂ ਉਹ ਤੇਰੇ ਕੋਲ ਗੱਲ ਕਰਦਾ ਕਰ ਲੋ, ਜਦੋਂ ਤੂੰ ਕੋਈ ਕੀਤਾ ਹੀ ਨਹੀਂ ਤੇ ਜਿਹਦੇ ਮਗਰ ਲੱਗੇ ਆ। ਗੱਲ ਤੂੰ ਜਨਾਨੀ ਹੈ ਸਾਨੂੰ ਹੈਂ, ਗੱਲ ਤੂੰ ਜਨਾਨੀ ਹੈ ਜਿਹੜੀ ਸਾਨੂੰ ਧਮਕਾਉਂਦੀ ਆ। ਅੱਜ ਉਹ ਪੈ ਗਿਆ ਨਹੀਂ ਆਉਣਾ ਸਰੀਰ ਦਾ ਸਾਡੇ ਦਾ ਘਰ ਲੈ ਜੂਗੀ।
ਅੱਛਾ।
ਮੇਰੀ ਇਹ ਗੱਲ ਸੁਣ ਜਾਂਦੀ ਆ।
ਹਾਂ।
ਕਿਉਂ ਭੈਣ ਚੋ ਪਹਿਲਾਂ ਚਾਚੇ ਨੇ ਸਾਨੂੰ ਖਾ ਲਿਆ, ਤੇਰੇ ਤਾਏ ਦੇ ਪੁੱਤਾਂ ਨੇ ਖਾ ਲਿਆ ਹੈ। ਹੁਣ ਪਰ ਮੌਤ ਤੋਂ ਸਾਡੇ ਲੋਏ ਪਈ ਹੈ, ਅੱਜ ਵੀ ਪਈ ਆ, ਤੈਨੂੰ ਕਿਹੜਾ ਪਤਾ ਨਹੀਂ?
ਹਾਂ। ਹਾਂ।
ਤੇ ਤੈਨੂੰ ਵੀ ਪਤਾ ਹੀ ਆ ਕਦੋਂ ਦੀ ਪਈ ਆ ਆਪਣੇ ਪਿੱਛੇ।
ਹਾਂ।
ਉਹ ਕਰੀ ਜਾਂਦੀ ਹੈ। ਕਰਨਾ ਗੱਲ ਹੈ, ਦੇਖੋ ਨਾ ਤਾਂ ਆਪਾਂ ਕੋਈ ਕਹਿਣਾ ਉਹ ਕਿਸੇ ਦਾ ਮਾੜਾ ਕੀਤਾ ਤੇ ਨਾ ਹੀ ਇਹਨਾਂ ਸਾਰਾ ਰੱਬ ਕਰਾਵੇ।
ਪੋਚੇ ਬੰਦੀ ਹੁਣ।
ਹਾਂ।
ਸਮਝ ਗਈ ਨਾ?
ਹਾਂ।
ਕੀਤਾ ਕੰਮ ਸੋ ਭੂਆ ਨੇ ਕੀਤਾ ਜਾਂ ਡੈਡੀ ਨੇ ਕੀਤਾ ਜਾਂ ਭਾਈ ਨੇ ਜਾਂ ਤੂੰ ਕੀਤਾ ਜਾਂ ਮੈਂ ਕੀਤਾ ਜਾਂ ਰਜਾ ਨੇ ਕੀਤਾ। ਰੋਟੀਆਂ ਉਹਨਾਂ ਦਾ ਭੁੱਖੇ ਰਾਤਾਂ ਕਰਦੇ ਜਾਂ ਤੇ ਜੇ ਉੱਥੇ ਕੰਮ ਕਰਦੇ ਹੁੰਦੇ ਤੇ ਫਿਰ ਤੇਰੇ ਛੱਤਾਂ ਦਾ ਵੀ ਗਲਤ ਹੈ।
ਹਾਂ।
ਜਾਂ ਤੂੰ ਮੈਨੂੰ ਸਾਡੀਆਂ ਛੱਤਾਂ ਦਾ ਡੈਡੀ ਨੂੰ ਸਾਡੇ ਸਾਡੇ ਕੋਲ ਹੋਰ ਨਾ ਹੁੰਦਾ।
ਹਾਂ।
ਇਹ ਜਿਹੜਾ ਸਿਲੰਡਰ ਦਾ ਸਾਡਾ ਵੀ ਵਿਆਹ ਕਰਾਇਆ ਜਾਂਦਾ ਹੈ ਤਾਂ ਇਸ ਤਰ੍ਹਾਂ ਰੋਟੀਆਂ ਵੀ ਲਾਉਣੇ।
ਹਾਂ।
ਉਹ ਵੀ ਤੈਨੂੰ ਵੀ ਪਤਾ ਹੀ ਹੈ ਸਾਰਾ ਕੁਝ ਪਤਾ ਹੈ। ਅਕਸਰ ਤਾਂ ਤੂੰ ਵੀ ਸੁਣਾਈ ਗਈ ਆ ਕਿ ਕੀ ਆਪਾਂ ਨੇ ਕਿਵੇਂ ਦਾ ਆਪਾਂ ਔਖੇ ਕੱਟੇ ਆ, ਕਿੰਨੇ ਔਖੇ ਦਿਨ ਕੱਟਦੇ ਸੀ ਆਪਾਂ।
ਹਾਂ।
ਹੁਣ ਮਹੀਨਾ ਹੋ ਗਿਆ ਨਹੀਂ ਰਿਹਾ ਕੋਈ ਕਿੱਥੇ ਪਈਆਂ ਨੂੰ ਉਹੀ ਕਿਹਾ ਹੋਣਾ ਨਾ।
ਹਾਂ।
ਜਾਂ ਕਿੱਥੇ ਆਇਆ ਹੋਇਆ ਸੀਗਾ ਵਿਚਾਰਾ।
ਹਾਂ। ਤੇ ਮੰਮੀ ਨੂੰ ਕਿਹਨੇ ਕੁੱਟਿਆ ਸੀਗਾ?
ਬੰਦੇ ਲੱਗੀ ਹੈ।
ਮੰਮੀ ਨੂੰ ਕਿਹਨੇ ਕੁੱਟਿਆ ਸੀਗਾ?
ਕਰਮੋਂ ਨੇ, ਕਰਮੋਂ ਨੇ ਰੱਬ ਜਾਣੇ ਦੱਸਿਆ ਕੱਲ ਨੂੰ ਉਹਨਾਂ ਨੂੰ ਕਾਉਂਦੀ ਵਿੱਚ ਇੱਕ ਉਹ ਗੱਪਾ ਨਾ ਮਾਰ ਦੂਗੇ ਜਿੰਦਰ।
ਬਾਰੀ ਬੰਦ।
ਹਾਂ।
ਤੈਨੂੰ ਪਤਾ ਉਹਦੀ ਮਾਰ ਵੀ ਜਿਹਦੇ ਜਿਹੜਾ ਨਾਲ।
ਹਾਂ। Hello. Hello.
ਹੈਲੋ।
ਹੈਲੋ।
ਨਹੀਂ।
ਹਾਂ ਪੁੱਤ।
ਹਾਂਜੀ, ਕਿੱਥੇ ਚੱਲੇ ਹੋ?
ਇੱਕ ਮਿੰਟ ਪੁੱਤ, ਹੁਣ ਉਹ ਡਰੀ ਪਈ ਆ।
ਹਾਂ।
ਉਹਨੂੰ ਕਿਉਂ ਆਏ ਤਾਂ ਅਸੀਂ ਮਾਤਾ ਨੂੰ ਲੈਣ ਸੀਗੇ, ਪਰ ਜਦੋਂ ਜਦੋਂ ਪਰਤ ਖੁੱਲੀ ਫਿਰ ਅਸੀਂ ਅ, ਇਸ ਅ, ਗੱਲ ਦੇ ਵਿੱਚ ਹੋਰ ਡੂੰ- ਡੂੰਘਾਈ ਤੱਕ ਜਾਣ ਲੱਗ ਪਏ। ਫਿਰ ਅਸੀਂ ਇਹ ਕੀਤਾ ਕਿ ਜਿਹੜੀ ਇੱਥ- ਜਿੱਥੇ ਇਹਦੀ ਭੂਆ ਵਾ, ਜਿੱਥੇ ਇਹਦਾ ਪਿਓ ਰਹਿੰਦਾ, ਸਾਨੂੰ ਉੱਥੇ ਲੈ ਕੇ ਚੱਲ, ਉਹ ਮਾਤਾ ਨੂੰ ਕਿਹਾ ਸੀ। ਅਸੀਂ ਜਦੋਂ ਲੈ ਕੇ ਆਏ ਆ ਤੇ ਇਹ ਅਗਲੇ, ਮਤਲਬ ਕਿ ਜੇ ਅਸੀਂ ਸਰਪੰਚ ਨੂੰ ਲਿਆ ਪਿੰਡ ਦੇ ਨੂੰ, ਮਾਸ਼ੀ ਬੁਗਰ ਦੇ ਨੂੰ, ਇਹਨਾਂ ਸਾਨੂੰ ਵੇਖ ਕੇ ਤੇ ਅੰਦਰੋਂ ਲੋਕ ਲਾ ਲਏ, ਜਿੰਦਰੇ ਲਾ ਲਏ ਅੰਦਰੋਂ। ਠੀਕ ਹੈ ਜੀ। ਅਸੀਂ ਅਸੀਂ ਫਿਰ ਕੀ ਕੀਤਾ, ਅਸੀਂ ਪੁਲਿਸ ਸੱਦੀ। ਪੁਲਿਸ ਸੱਦ ਕੇ ਇਹਨਾਂ ਨੂੰ ਅੰਦਰੋਂ ਬਾਹਰ ਕਢਾਇਆ। ਤੇਰਾ ਭਰਾ, ਤੇਰੇ ਤੇਰੀ ਭੂਆ, ਤੇਰੀ ਅਹ, ਤੇਰਾ ਮੰਮੀ, ਤੇਰਾ ਡੈਡੀ, ਤੇਰੀ ਮੰਮੀ ਤੇ ਤੇਰਾ ਫੁੱਫੜ, ਇਹ ਸਾਰੇ ਜਾਣੇ ਅਸੀਂ ਥਾਣੇ ਲੈ ਗਏ। ਠੀਕ ਹੈ ਜੀ।
ਹਾਂਜੀ।
ਹੁਣ ਥਾਣੇ ਤੇਰਾ ਭਰਾ ਨੂੰ ਅਸੀਂ ਸਾਈਡ ਕਰਕੇ ਪੁੱਛਿਆ, ਤੇਰੇ ਭਰਾ ਨੇ ਸਭ ਕੁਝ ਦੱਸਿਆ ਕਿ ਵੀਰੇ, ਮੇਰੀਆਂ ਭੈਣਾਂ ਨੂੰ ਬਚਾ ਲਓ, ਮੇਰੀਆਂ ਭੈਣਾਂ ਇਹਨਾਂ ਨੇ ਵੇਚ ਦਿੱਤੀਆਂ ਵਾ, ਮੈਨੂੰ ਸਕੂਲੇ ਘੱਲ ਦਿੱਤਾ, ਮੇਰਾ ਡੈਡੀ ਜੇਲ੍ਹ ਦੇ ਵਿੱਚ ਸੀਗਾ, ਮੇਰੇ ਡੈਡੀ ਦਾ ਕੋਈ ਕਸੂਰ ਨਹੀਂ ਆ, ਤੇ ਇਹਨਾਂ ਨੇ ਮਗਰੋਂ ਮੇਰੀਆਂ ਭੈਣਾਂ ਪਤਾ ਨਹੀਂ ਕਿੰਨਾਂ ਨੂੰ ਦੇ ਦਿੱਤੀਆਂ ਪੈਸੇ ਲੈ ਕੇ।
ਹਾਂ। ਅੱਛਾ।
ਹਾਂ, ਤੇਰੇ ਭਰਾ ਨੇ ਕਿਹਾ ਕਿ ਤੁਹਾਡੀ ਪੁੱਤ ਦੋਵਾਂ ਭੈਣਾਂ ਦੀ ਉਮਰ ਅਠਾਰਾਂ ਸਾਲ ਨਹੀਂ ਹੈਗੀ ਅਜੇ। ਠੀਕ ਹੈ ਜੀ।
ਨਹੀਂ ਜੀ, ਇਹ ਤਾਂ ਤੁਸੀਂ ਮੇਰੀ ਤਾਂ ਮੇਰੀ ਉਮਰ ਤਾਂ ਹੈਗੀ ਆ।
ਨਹੀਂ, ਤੇਰੀ ਉਮਰ ਕਿੰਨੀ ਆ?
ਤੁਹਾਨੂੰ ਦੱਸਿਆ ਹੈ ਸਭ ਹੁਣ ਪਤਾ ਲੱਗਾ ਗਿਆ।
ਪੁੱਤ
Date of birth ਕੀ?
ਉਮਰ ਦਾ।
ਤੇਰੀ ਮੈਂ ਪਤਾ ਗੱਲ ਕੀ ਹੈ, ਜੇਕਰ ਤੂੰ ਸੁਖੀ ਵੱਸਦੀ ਆ ਇੱਥੇ ਸਾਨੂੰ ਕੋਈ ਦਿੱਕਤ ਨਹੀਂ ਹੈ। ਜੇ ਤੂੰ ਸੁਖੀ ਵੱਸਦੀ ਆ ਹੈ- ਇੱਥੇ ਸੁਖੀ ਵੱਸਦੀ ਆ, ਸਾਨੂੰ ਕੋਈ ਦਿੱਕਤ ਨਹੀਂ ਆ, ਪਰ ਅਸੀਂ ਤੇਰੀ ਭੂਆ ਤੇ ਕਾਰਵਾਈ ਕਰਾਉਣੀ ਹੈ ਜਿਹਨੇ ਤੇਰੇ ਤੇ ਇੰਨਾ ਤਸ਼ੱਦਦ ਕੀਤਾ।
ਹਾਂਜੀ।
ਠੀਕ ਹੈ ਜੀ। ਜੇ ਤੂੰ ਸਾਡਾ ਸਾਥ ਦੇਂਗੀ ਮੇਰੀ ਭੈਣ, ਆਪਾਂ ਤੇਰੀ ਭੂਆ ਤੇ ਕਾਰਵਾਈ ਕਰਾਵਾਂਗੇ, ਕਿਉਂਕਿ ਤੇਰੀ ਭੂਆ ਨੇ ਸਕੀਆਂ ਆਪਣੀਆਂ ਭ- ਭ- ਭਰਾ ਦੀਆਂ ਕੁੜੀਆਂ ਨਹੀਂ ਬਖਸ਼ੀਆਂ ਯਾਰ, ਤੇ ਦੁਨੀਆ ਨੂੰ ਕੀ ਬਖਸ਼ਦੀ ਹੋਊਗੀ ਉਹ?
ਹਾਂਜੀ ਜੀ, ਤੁਸੀਂ ਮੇਰੀ ਇੱਕ ਮਦਦ ਕਰਵਾ ਸਕਦੇ ਹੋ?
ਦ- ਦੱਸ ਮੇਰੀ ਭੈਣ।
ਅਹ ਕਿ ਤੁਸੀਂ ਇੱਕ ਵਾਰ ਘਰੇ ਜਾ ਸਕਦੇ ਹੋ? ਕਿੰਨੀ ਦੂਰ ਹੈ ਇੱਥੋਂ?
ਪੁੱਤ ਮੈਂ ਜਾਣਾ ਵਾ, ਤੇਰੇ ਘਰ ਜਾਣਾ ਵਾ ਅੱਜ। ਦੱਸ ਮੇਰਾ ਪੁੱਤ, ਕੀ ਕਰਨਾ ਵਾ?
ਤੁਸੀਂ ਜਾਓਗੇ, ਇੱਕ ਦੋ ਕਮਰੇ ਹੈਗੇ, ਤੁਹਾਨੂੰ ਪਤਾ ਹੀ ਹੈ, ਤੇ ਇੱਕ ਕਿਚਨ ਨਹੀਂ ਹੈਗਾ ਗਾ ਛੋਟਾ, ਜਿੰਨ ਦਰਵਾਜ਼ੇ ਲੱਗਿਆ ਹੈਗਾ ਗਾ।
ਅੱਛਾ।
ਉਹ ਜਿੱਥੇ ਇੱਕ ਹੀ ਬੈਂਚ लगा हुआ ਤੇ ਥੋੜਾ ਇਸਮੇਂ ਕੱਪੜੇ ਵੱਪੜੇ ਪੜੇ ਹੋਂਗੇ।
ਹਾਂ।
ਤਾਂ ਉੱਥੇ ਨਾ ਦਰਵਾਜ਼ੇ ਦੇ ਪਿੱਛੇ ਮੇਰੀ ਮਾਸੀ ਦਾ ਨੰਬਰ ਲਿਖਿਆ ਹੈਗਾ।
ਓਕੇ।
ਤੇ ਉਹ ਤੁਸੀਂ ਯਾਦ ਕਰਕੇ ਮੈਨੂੰ ਦੇ ਦੋਗੇ?
ਹਾਂ ਪੁੱਤ, ਮੈਂ ਲ- ਦੇ ਦੂੰਗਾ। ਮ, ਜੇ ਮੈਨੂੰ ਨਾ ਨਾ ਲੱਭੂਗਾ ਤੇ ਮੈਂ ਤੈਨੂੰ ਵੀਡੀਓ ਕਾਲ ਕਰ ਲੂੰਗਾ ਉੱਥੇ ਜਾ ਕੇ। ਠੀਕ ਹੈ? ਮੈਨੂੰ ਆਪਣਾ ਕੋਈ ਨੰਬਰ ਦੱਸ, ਕਿਉਂਕਿ ਆ ਵੀਰੇ ਨੇ ਤੇ ਦੁਕਾਨ ਤੇ ਚੱਲ ਜਾਣਾ, ਫਿਰ ਗੱਲ ਨਹੀਂ ਹੋਣੀ। ਆਪਣਾ ਕੋਈ ਨੰਬਰ ਦੱਸ ਜਿਹਦੇ ਤੇ ਆਪਣੇ ਸਹੁਰੇ ਦਾ ਦੱਸ ਦੇ, ਜਦੋਂ ਜਿੱਥੇ ਮੈਂ ਤੇਰੇ ਨਾਲ ਜਦੋਂ ਮਰਜ਼ੀ ਗੱਲ ਕਰ ਸਕਾਂ।
ਹਾਂਜੀ, ਮੇਰੇ ਮੇਰੇ ਨੰਬਰ ਤੁਹਾਨੂੰ
ਹਾਂ, ਆਪਣਾ ਨਾ ਇਸੇ ਨੰਬਰ ਤੇ ਮੈਨੂੰ WhatsApp ਤੇ ਭੇਜ ਦੇ ਨੰਬਰ, ਠੀਕ ਆ ਆਪਣਾ?
WhatsApp ਤੇ, ਹਾਂਜੀ, WhatsApp ਤੇ ਭੇਜ ਦਿਓ।
ਹਾਂ, ਤੇ ਤੇਰੀ ਭੈਣ ਦਾ ਨੰਬਰ ਵੀ ਨਹੀਂ ਹੈਗਾ ਤੇਰੇ ਕੋਲ?
ਨਹੀਂ, ਮੇਰੀ ਭੈਣ ਦਾ ਨਹੀਂ, ਇਹਨਾਂ ਨੇ ਦੱਸਿਆ ਕਿ ਤਿੰਨ ਮਹੀਨੇ ਹੋ ਗਏ ਉਹਨੂੰ, ਅੱਜ ਤੀਜਾ ਮਹੀਨਾ ਲੱਗਿਆ ਹੋਇਆ ਵਾ, ਵਿਆਹ ਹੋਏ ਨੂੰ।
ਭੈਣੇ, ਮੈਂ ਤੈਨੂੰ ਇੱਕ ਗੱਲ ਦੱਸਾਂ, ਇੱਕ ਗੱਲ ਦੱਸਾਂ।
ਨਹੀਂ ਨਹੀਂ, ਵਿਆਹ ਇਸੇ ਤੀਜਾ ਮਹੀਨਾ ਹੋਇਆ।
ਮੈਨੂੰ ਮੇਰੀ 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 ਛੋਟੀ ਭੈਣ, ਮੇਰੀ ਇੱਕ ਗੱਲ ਸੁਣ ਲਾ। ਤੂੰ ਆ ਰਾਜਸਥਾਨ ਵਿੱਚ, ਤੂੰ ਬਹੁਤ ਸੁਖੀ ਵਸਣ ਡਈ ਆ, ਇਹ ਸਾਨੂੰ ਸਾਰਾ ਪਤਾ ਵਾ। ਪਰ ਜਿਹੜੀ ਤੇਰੀ ਭੈਣ ਵਾ ਨਾ, ਨਿੱਕੀ ਭੈਣ, ਠੀਕ ਹੈ ਜੀ, ਤੇਰੀ ਵੱਡੀ ਭੈਣ, ਤੇਰੀ ਵੱਡੀ ਭੈਣ, ਤੇਰੀ ਵੱਡੀ ਭੈਣ ਜਿਹੜੀ ਹਰਿਆਣੇ ਆ, ਉਹ ਭੈਣ, ਉਹ ਨਾਲ ਬਹੁਤ ਕੁੱਟਮਾਰ ਹੋ ਰਹੀ ਉਹ ਉਹ ਬਹੁਤ ਜ਼ਿਆਦੀ ਮਤਲਬ ਮੁਸੀਬਤ ਦੇ ਵਿੱਚ ਆ।
ਹਾਂਜੀ। ਹਾਂ।
ਉਹਨੂੰ ਅਸੀਂ ਪਹਿਲਾਂ ਉਹਨੂੰ ਕਢਵਾਉਣਾ ਵਾ,
ਅੱਛਾ।
ਉਹਨੂੰ ਕਢਵਾ ਲੈਣਾ ਵਾ। ਤੇ ਤੂੰ, ਤੈਨੂੰ ਤਾਂ ਕੋਈ ਦਿੱਕਤ ਨਹੀਂ ਆ, ਤੂੰ ਸਹੀ ਆ, ਤੈਨੂੰ ਸਾਡੀ ਤੈਨੂੰ ਕੋਈ ਪ੍ਰੋਬਲਮ ਨਹੀਂ ਆ।
ਮੇਰਾ ਕੋਈ ਪ੍ਰੋਬਲਮ ਨਹੀਂ, ਮੈਨੂੰ ਤਾਂ ਇਹਨਾਂ ਨੇ ਜਿਵੇਂ ਮੇਰਾ ਮਾਂ ਬਾਪ ਪਿਆਰ ਕਰਦੇ ਨਹੀਂ ਹੁੰਦਾ ਆਪਣਾ, ਏਦਾਂ ਦਾ ਪਿਆਰ।
ਤੈਨੂੰ ਤੈਨੂੰ ਮੈਨੂੰ ਪਤਾ ਵਾ, ਤੈਨੂੰ ਤੇਰੇ ਪਾਪਾ, ਤੇਰੀ ਭੂਆ ਮਗਰ ਫੋਨ ਲਾ ਰਹੇ ਸੀ ਨਾ, ਪੁੱਤ ਇੱਥੋਂ ਆ ਜਾ, ਤੂੰ ਭੱਜਿਆ ਇੱਥੋਂ।
ਹਾਂਜੀ, ਠੀਕ ਹੈ ਤੁਸੀਂ।
ਇਹ ਕਿਹਾ ਠੀਕ ਹੈ ਨਾ? ਮੈਂ ਤੈਨੂੰ ਇੱਕ ਮਿੰਟ ਵੀ, ਇੱਕ ਮਿੰਟ।
ਮੈਂ ਇਹਨਾਂ ਨੂੰ ਏਦਾਂ ਹੀ ਕਿਹਾ ਸੀ, ਅਗਰ ਮੈਂ ਉੱਥੇ ਚਲੇ ਗਈ ਤਾਂ ਮੈਂ ਵਾਪਸ ਨਹੀਂ ਆਉਣਾ।
ਹਾਂ, ਤੂੰ ਇਹੋ ਕਿਹਾ ਸੀ ਕਿ ਮੈਂ ਚਲੇ ਗਈ ਤੇ ਮੈਂ ਵਾਪਸ ਨਹੀਂ ਆਉਣਾ, ਕਿਉਂਕਿ ਤੈਨੂੰ ਪਤਾ ਸੀ ਵੀ ਇੱਥੇ ਮੈਂ ਦਲਦਲ ਦੇ ਵਿੱਚ ਆ, ਠੀਕ ਹੈ ਜੀ। ਪਰ ਤੈਨੂੰ ਤੇਰੇ ਫਾਦਰ ਨੇ ਫੋਨ ਲਾ ਕੇ ਕਿਹਾ ਨਾ ਕਿ ਤੇਰੀ ਭੂਆ ਦੀ ਡੈਥ ਹੋ ਗਈ ਆ ਤੇ ਤੂੰ ਆ ਜਾ।
ਭੂਆ ਜੀ ਦੇਖੋ ਕੋਈ
ਝੂਠ ਮਾਰਿਆ ਸੀ ਤੈਨੂੰ ਤੇਰੇ ਫਾਦਰ ਨੇ ਵੀ ਤੇਰੀ ਭੂਆ ਦੀ ਡੈਥ ਹੋ ਗਈ। ਗੱਲ ਹੋਈ ਕਿ ਨਹੀਂ ਹੋਈ?
ਹਾਂਜੀ, ਨਹੀਂ, ਇਹਨਾਂ ਨੇ ਮੈਨੂੰ ਇਹ ਕਿਹਾ ਸੀ ਤੇਰੇ ਪਾਪਾ ਦੀ ਸੱਟਾਂ ਲੱਗੀਆਂ ਹੋਈਆਂ, ਐਕਸੀਡੈਂਟ ਹੋ ਗਿਆ, ਸੀਰੀਅਸ ਆ ਤੇ ਹਸਪੀਟਲ ਜਾਣਾ, ਤੂੰ ਪੈਸੇ ਘੱਲ ਸਾਨੂੰ।
ਮੋਟਰ ਹਾਂ ਹਾਂ, ਬਸ। ਤੇ ਪਰ ਕੋਈ ਵੀ ਦਿੱਕਤ ਨਹੀਂ ਤੇਰੇ ਪਾਪਾ ਨੂੰ ਪੁੱਤ, ਕੋਈ ਵੀ ਪਰੇਸ਼ਾਨੀ ਨਹੀਂ ਹੈ, ਕੋਈ ਵੀ ਦਿੱਕਤ ਨਹੀਂ ਆ, ਉਹ ਪੂਰਾ ਸਹੀ ਹਾਲਾਤ ਦੇ ਵਿੱਚ ਆ।
ਉਹਨਾਂ ਨੇ ਬਹੁਤ ਪੈਸੇ
ਉਹ ਸਿਰਫ ਤੈਨੂੰ ਇੱਥੋਂ ਮੰਗਵਾਉਣਾ ਚਾਹੁੰਦੇ ਸੀ ਤਾਂ ਜੋ ਦੁਬਾਰਾ ਤੇਰੇ ਤੋਂ ਫੇਰ ਉਹ ਗਲਤ ਕੰਮ ਕਰਵਾਉਂਦੇ ਤੇ ਤੈਨੂੰ ਦੁਬਾਰਾ ਫੇਰ ਕਿਤੇ ਵੇਚਦੇ।
ਹਾਂਜੀ।
ਤੈਨੂੰ ਅੱਗੇ ਵੀ ਤੈਨੂੰ ਵੇਚਿਆ ਗਿਆ ਸੀ ਕਿਤੇ ਪਹਿਲਾਂ?
ਇਹਨਾਂ ਨੇ ਪਹਿਲਾਂ ਤਿੰਨ ਤਿੰਨ ਰਿਸ਼ਤੇ ਆਏ ਸੀਗੇ ਪਹਿਲੇ।
ਹਾਂ,
ਉਹਨਾਂ ਨੂੰ ਪਹਿਲਾਂ ਕਿਹਾ ਸ਼ਗਨ ਵਾਲੇ ਦਿਨ ਸਾਨੂੰ ਪਹਿਲੇ ਦਸ ਹਜ਼ਾਰ ਰੁਪਇਆ ਦੇ ਕੇ ਜਾਓ।
ਅੱਛਾ,
ਤਾਂ ਇਹਨਾਂ ਨੇ ਕਿਹਾ ਸਾਨੂੰ ਪਹਿਲਾਂ ਦਸ ਹਜ਼ਾਰ ਰੁਪਇਆ ਦੇ ਕੇ ਜਾਓ, ਸਾਨੂੰ ਬਾਅਦ 'ਚ ਅਸੀਂ ਦੱਸਾਂਗੇ ਕਰਨਾ ਨਹੀਂ ਕਰਨਾ।
ਤੇ ਕੁੜੀ ਦਾ ਵਿਆਹ ਕਰਾਂਗੇ, ਕੁੜੀ ਤੋਰਾਂਗੇ। ਕਹਿੰਦੇ ਪਹਿਲਾਂ ਦਸ ਹਜ਼ਾਰ ਰੁਪਇਆ ਦੇ ਕੇ ਜਾਓ ਤੇ ਫਿਰ ਕੀ?
ਫਿਰ ਫਿਰ ਸਾਡੀ ਕੁੜੀ ਦਾ ਵਿਆਹ ਕਰਾਂਗੇ। ਇਹਨਾਂ ਨੇ ਇਹ ਕਿਹਾ ਸੀ ਦਸ ਹਜ਼ਾਰ ਰੁਪਇਆ ਲੈ ਕੇ ਫਿਰ ਉਹਨਾਂ ਨੂੰ ਮਨਾ ਕਰ ਦਾਂਗੇ ਕੁੜੀ ਦਾ ਵਿਆਹ ਨਹੀਂ ਕਰਨਾ।
ਓਕੇ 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 ਉਸ ਤੋਂ ਬਾਅਦ ਮੇਰੀ ਭੈਣ, ਜਿਹੜੀ ਤੇਰੀ ਦੂਜੀ ਭੈਣ ਵਾ, ਉਹਦੇ ਨਾਲ ਵੀ ਇਹੋ ਕੰਮ ਕਰਾਉਂਦੇ ਸੀ ਜੋ ਤੇਰੇ ਨਾਲ ਹੁੰਦਾ ਸੀਗਾ?
ਨਹੀਂ, ਉਹਦੇ ਨਾਲ ਤਾਂ ਨਹੀਂ, ਜੋ ਮੇਰੇ ਨਾਲ ਗਲਤ ਹੋਇਆ ਉਹ ਤਾਂ ਨਹੀਂ, ਦੂਸਰੇ ਜੋ ਰਿਸ਼ਤੇ ਕਰਵਾਉਣ ਵਾਲਾ ਇੱਕ ਦੋ ਵਾਰ ਇੱਕ दो बार आए थे
ਹਾਂ।
तो उन्होंने।
मना कर दिया था फिर मैंने।
ਨਹੀਂ, ਜਿਵੇਂ ਤੈਨੂੰ ਪੈਸੇ ਲੈ ਕੇ ਤੈਨੂੰ ਭੇਜ ਦਿੰਦੇ ਸੀਗੇ, ਕੁੱਟਮਾਰ ਕਰਕੇ ਤੈਨੂੰ ਰਾਤ ਨੂੰ ਭੇਜ ਦਿੰਦੇ ਸੀ, ਤੇਰੀ ਸਿਸਟਰ ਨੂੰ ਵੀ ਭੇਜਦੇ ਸੀਗੇ?
ਹਾਂਜੀ।
ਉਹ ਵੀ ਜਾਂਦੀ ਸੀ ਇਦਾਂ?
ਹਾਂਜੀ।
ਤੇ ਉਹਨੂੰ ਕਿੰਨੀ ਕਿੰਨੀ
ਉਹਨੇ ਮੈਨੂੰ ਇਹ ਕਿਹਾ ਕਿ ਉਹਨੇ ਮੈਨੂੰ ਇਹ ਕਿਹਾ ਸੀ ਕਿ ਵੀ ਤੂੰ ਮੇਰੇ ਮੈਨੂੰ ਮੇਰੇ ਨਾਲ ਲੈ ਜਾ ਤੇ ਮੈਂ ਉੱਥੇ ਚਲੀ ਜਾਂਦੀ ਮੇਰੇ ਕੋਲ ਤੇ ਇਹ ਮੇਰੇ ਨਾਲ ਉਦੋਂ ਬਹੁਤ ਹੋਈ ਸੀ, ਮੈਨੂੰ ਲੈ ਜਾ ਉੱਥੋਂ।
ਅੱਛਾ, ਤੇ ਤੇ ਉਹ ਭੈਣ, ਉਹ ਗੁੜੀਆ ਕਿੰਨੀ ਵਾਰ ਵਿਆਹ ਕੀਤਾ ਉਸ ਦੂਜੀ ਤੇਰੀ ਦੀਦੀ ਦਾ?
ਹਮ, ਨਹੀਂ, ਉਹਨਾਂ ਨੇ ਤਾਂ ਨਹੀਂ ਕੀਤਾ ਦਾ, ਪਹਿਲੀ ਵਾਰ ਵਿਆਹ ਕੀਤਾ ਹੋਇਆ ਸੀਗਾ।
ਓਕੇ, ਨਹੀਂ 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 ਉਹ ਪਹਿਲਾਂ, ਨਹੀਂ ਨਹੀਂ ਪੁੱਤ, ਉਹ ਪਹਿਲਾਂ ਇੱਕ ਥਾਂ ਵਿਆਹੀ ਸੀਗੀ ਜਿੱਥੇ ਉੱਥੇ ਝਗੜਾ ਹੋ ਗਿਆ ਸੀਗਾ, ਆ ਕੁੜੀ ਪੇ ਗਈ ਸੀਗੀ, ਬਾਅਦ ਚ ਉੱਥੇ ਲੜਾਈ ਹੋ ਗਈ, ਤੇਰੇ ਪਾਪਾ ਤੇ ਕੇਸ ਵੀ ਹੋਇਆ ਸੀਗਾ, ਤੇਰੇ ਪਾਪਾ ਨੂੰ ਜੇਲ੍ਹ ਵੀ ਹੋਈ ਸੀਗੀ।
ਮੇਰਾ ਵੀ ਪਹਿਲੀ ਵਾਰ ਸੀਗਾ ਤੇ ਉਹਨਾਂ ਦਾ ਇਹ
ਤੇਰੀ ਭੈਣ ਪਹਿਲਾਂ ਵਿਆਹੀ ਸੀਗੀ ਪੁੱਤ ਉਹ ਵੀ। ਤੂੰ ਜਾਂ ਤੇ ਤੈਨੂੰ ਪਤਾ ਨਹੀਂ ਜਾਂ ਤੂੰ ਮੈਨੂੰ ਦੱਸ ਨਹੀਂ ਰਹੀ।
ਨਹੀਂ, ਉਹ ਤਾਂ ਮੈਂ ਤਾਂ ਜਦੋਂ ਦੀ ਇੱਦਾਂ ਹੀ ਮਿਲੀ ਤਾਂ ਉਸ ਤੋਂ ਬਾਅਦ ਇਹਨਾਂ ਨਾਲ ਗੱਲ ਹੀ ਨਹੀਂ ਕੀ ਹੋਇਆ ਕੀ ਨਹੀਂ ਆਇਆ।
ਹਾਂ, ਤੇਰੀ ਭੈਣ ਨੂੰ ਨਾ, ਤੇਰੀ ਭੈਣ ਨਾਲ, ਤੇਰੀ ਦੂਜੀ ਭੈਣ ਨਾਲੋਂ ਤੇਰੀ ਭੈਣ ਵੱਡੀ ਆ ਨਾ?
ਬਹੁਤ ਦੂਰ ਤੱਕ ਪਤਾ ਨਹੀਂ ਮੇਰੀ ਭੈਣ ਦਾ ਵਿਆਹ ਹੋਇਆ। ਹਾਂਜੀ।
ਰਸ਼ਨ ਉਹਦਾ ਨਾਂ ਹਨਾ?
ਹਾਂਜੀ ਹਾਂਜੀ।
ਤੂੰ ਚਾਹੁੰਦੀ ਨਾ ਆਪਣੀ ਭੈਣ ਨੂੰ ਮਿਲਣਾ?
ਹਾਂਜੀ।
ਤੂੰ ਚਾਹੁੰਦੀ ਆ ਆਪਣੀ ਭੈਣ ਨੂੰ ਮਿਲਣਾ ਉਸ ਨੂੰ?
ਮੇਰੀ ਭੈਣ ਜੀ, ਅਗਰ ਉਹਨੂੰ ਜ਼ਿਆਦਾ ਕੁਛ ਹੋ ਰਿਹਾ ਹੈ ਤੇ ਫਿਰ ਤੋਂ
ਪੁੱਤ ਨੂੰ ਅਸੀਂ ਕਢਵਾਵਾਂਗੇ, ਤੂੰ ਮੇਰੀ ਭੈਣ ਟੈਨਸ਼ਨ ਨਾ ਲੈ। ਜੇਕਰ ਤੇਰੇ ਤੋਂ ਤੈਨੂੰ ਨੰਬਰ ਮਿਲਦਾ ਨਾ ਉਸ ਭੈਣ ਦਾ ਵੀ, ਸਾਡੇ ਕੋਲ ਹਜੇ ਨਾ ਉਹਦਾ ਨੰਬਰ ਨਹੀਂ ਹੈਗਾ। ਜੇਕਰ ਤੈਨੂੰ ਉਹਦਾ ਨੰਬਰ ਮਿਲਦਾ ਵਾ, ਕਿਸ ਤੋਂ ਵੀ ਮਿਲਦਾ ਵਾ, ਰਿਸ਼ਤੇਦਾਰੀ ਚੋਂ ਕਿਤੋਂ ਵੀ ਮਿਲਦਾ।
ਇਹਨਾਂ ਕੋਈ ਨੰਬਰ ਹੈਗਾ ਹੀ ਹੈ ਨਾ ਉਹਨਾਂ ਦਾ।
ਇਹ ਨਾ ਦੇ ਨਹੀਂ ਰਿਹਾ।
ਇਹਨਾਂ ਨੇ ਲਿਖਿਆ ਵੀ ਇਹਨਾਂ ਕੋਲ ਨੰਬਰ ਹੈਗਾ।
ਇਹਨਾਂ ਨੂੰ ਮੈਂ ਲੈ ਕੇ ਜਾਣਾ, ਇਹਨਾਂ ਨੂੰ ਮੈਂ ਲੈ ਕੇ ਜਾਣਾ, ਟੈਨਸ਼ਨ ਨਾ ਲੈ ਮੇਰੀ ਭੈਣ, ਇਹਨਾਂ ਨੂੰ ਮੈਂ ਲੈ ਕੇ ਜਾਣਾ ਵਾ। ਚੱਲ ਹੁਣ ਮੇਰੀ ਭੈਣ ਚੰਗਾ, ਮੈਂ ਜੋ ਵੀ ਤੇਰੇ ਨਾਲ ਕੋਈ ਤੂੰ ਹੋਰ ਕੁਝ ਸਾਨੂੰ ਦੱਸਣਾ ਚਾਹੁੰਦੀ ਆ, ਇਹ ਸਾਨੂੰ ਨੰਬਰ, ਮੇਰਾ ਨੰਬਰ ਇਹੋ ਹੀ ਆ, ਠੀਕ ਹੈ ਜੀ। ਮੇਰੀ ਧੀ ਮੈਨੂੰ ਜਦੋਂ ਮਰਜ਼ੀ ਤੋਂ ਇਸੇ ਨੰਬਰ ਤੋਂ ਫੋਨ ਲਾ ਸਕਦੀ। ਇੱਕ ਆਪਣਾ ਘਰ ਦਾ ਨੰਬਰ ਮੈਨੂੰ WhatsApp ਤੇ ਕਰ ਦੇ, ਜਿਹਦੇ ਤੇ ਤੈਨੂੰ ਮੈਂ ਜਦੋਂ ਮਰਜ਼ੀ ਕਾਲ ਲਾ ਲਾਂ, ਕਿਉਂਕਿ ਇਹ ਤੇ ਅਹ, ਦੁਕਾਨ ਤੇ ਚੱਲ ਜਾਣਾ, ਫਿਰ ਇਹ ਗੱਲ ਨਹੀਂ ਹੋਣੀ ਆਪਣੀ।
ਹਾਂਜੀ।
ਹਾਂ ਮੇਰਾ ਪੁੱਤ, ਤੇ ਮੈਨੂੰ WhatsApp ਤੇ ਭੇਜ ਦੇ ਨੰਬਰ, ਫਿਰ ਮੈਂ ਤੇਰੇ ਪਾਪਾ ਨਾਲ, ਤੇਰੇ ਬ੍ਰਦਰ ਨਾਲ, ਤੇਰੀ ਅ, ਠੀਕ ਹੈ ਜੀ, ਮੰਮੀ ਨਾਲ ਤੇਰੀ ਵੀਡੀਓ ਕਾਲ ਤੇ ਵੀ ਗੱਲ ਕਰਾ ਦਾਂਗਾ, ਠੀਕ ਆ?
ਹੂੰ।
ਹਾਂ, ਓਕੇ ਮੇਰੇ ਪੁੱਤ, ਮੈਨੂੰ ਨੰਬਰ ਭੇਜੀ ਆਪਣਾ ਜਿਹਦੇ ਤੋਂ ਮੈਂ ਗੱਲ ਕਰ ਸਕਾਂ।
ਹਾਂਜੀ।
ਓਕੇ ਪੁੱਤ, ਕੱਟ ਲਾ।